ਵਜੋਂ ਜਾਣੇ ਜਾਂਦੇ ਪਿੰਡ ਅਵਾਂਖਾ ਵਿੱਚ ਇੱਕ ਹੋਰ ਵਿਅਕਤੀ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ। ਪਿੰਡ ਵਿੱਚ ਇਸ ਘਟਨਾ ਤੋਂ ਬਾਅਦ ਸਨਸਨੀ ਫੈਲ ਗਈ। ਮੌਤਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਪਿਛਲੇ ਲੰਬੇ ਸਮੇਂ ਤੋਂ ਇਹ ਮੌਤਾਂ ਦਾ ਸਿਲਸਿਲਾ ਚੱਲ ਰਿਹਾ ਹੈ। ਕੁਝ ਮਹੀਨੇ ਪਹਿਲਾਂ ਹੀ ਪਿੰਡ ਦੇ ਨਜ਼ਦੀਕ ਤਿੰਨ ਨੌਜਵਾਨਾਂ ਦੀਆਂ ਲਾਸ਼ਾਂ ਮਿਲੀਆਂ ਸਨ। ਜਦੋਂ ਪੁਲਿਸ ਹਰਕਤ ਵਿੱਚ ਆਈ, ਪਿੰਡ ਵਿੱਚ ਸਰਚ ਆਪਰੇਸ਼ਨ ਕਰਕੇ ਕਈ ਨਸ਼ੇੜੀਆਂ ਤੇ ਨਸ਼ੇ ਕਰਨ ਵਾਲਿਆਂ ਨੂੰ ਫੜਿਆ ਗਿਆ। ਇਸ ਤੋਂ ਬਾਅਦ ਪੈਟਰੋਲ ਪੰਪ ਤੇ ਪੈਟਰੋਲ ਪਵਾਉਣ ਆਏ ਨੌਜਵਾਨਾਂ ਦੀ ਪੰਪ ਦੇ ਬਾਥਰੂਮ ਵਿੱਚ ਇੰਜੈਕਸ਼ਨ ਲਗਾਉਂਦਿਆਂ ਕਾਰਨ ਮੌਤ ਹੋ ਗਈ ਸੀ। ਇਸ ਤੋਂ ਇਲਾਵਾ ਦੀਨਾਨਗਰ ਦੇ ਪ੍ਰਮੁੱਖ ਸ਼ਹਿਨਾਈ ਪੈਲੇਸ ਦੇ ਨਜ਼ਦੀਕ ਇੱਕ ਨੌਜਵਾਨ ਦੀ ਲਾਸ਼ ਮਿਲੀ ਸੀ, ਜਿਸ ਦੇ ਕੋਲ ਇੱਕ ਸਿਰਿੰਜ ਪਈ ਸੀ ਤੇ ਹੁਣ ਇੱਕ ਹੋਰ ਨੌਜਵਾਨ ਦੀ ਲਾਸ਼ ਮਿਲਣ ਨਾਲ ਸਨਸਨੀ ਫੈਲ ਗਈ।
ਇਹ ਜੀ ਇਹ ਪ੍ਰਵਾਸੀ ਆ ਜੀ, ਕੋਈ ਬਿ- ਪਤਾ ਨਹੀਂ ਬਿਹਾਰ ਤੋਂ ਆ ਕੋਈ ਯੂਪੀ ਤੋਂ ਆ। ਸਾਡਾ ਪਿੰਡ ਵਾਂਖਾ ਆ, ਉਹ ਜੋ ਚਿੱਟੇ ਦੇ ਨਸ਼ੇ ਦੇ ਗੜ੍ਹ ਵਜੋਂ ਜਾਣਿਆ ਜਾਂਦਾ। ਦੇਸੀ ਸ਼ਰਾਬ, ਚਿੱਟਾ, ਹਰ ਚੀਜ਼ ਦਾ ਨਸ਼ਾ ਜਿਹੜਾ ਇੱਥੇ ਸ਼ਰੇਆਮ ਵਿਕਦਾ ਜੀ। ਇਹ ਪ੍ਰਵਾਸੀ ਆ, ਇਹਦੇ ਵਰਗੇ ਬਹੁਤ ਪ੍ਰਵਾਸੀ ਆ ਜਿਹੜੇ ਨਸ਼ਾ ਕਰਨ ਦੇ ਮਾਰੇ ਇੱਥੇ ਅਨਲੀਗਲ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਰਹਿੰਦੇ ਆ। ਇਹ ਪਿਛਲੇ ਪੰਜ ਛੇ ਸਾਲ ਤੋਂ ਇੱਥੇ ਰਹਿ ਰਿਹਾ ਤੇ ਇਹਦੀ ਨਾ ਕੋਈ ਵੈਰੀਫਿਕੇਸ਼ਨ ਆ, ਨਾ ਇਹਦਾ ਕੋਈ ਨਾਂ ਪਤਾ ਹੈ ਜੀ, ਨਾ ਕੋਈ ਨਾਂ ਪਤਾ ਇਹਦਾ ਪਤਾ ਕਿਸੇ ਨੂੰ, ਕਿਸੇ ਨੂੰ ਨਹੀਂ ਪਤਾ ਕਿੱਥੋਂ ਆਇਆ ਦਾ ਕਿੱਥੋਂ ਨਹੀਂ। ਅੱਜ ਇਹ ਰਾਤ ਕੋਈ ਓਵਰਡੋਜ਼ ਦੇ ਕਾਰਨ ਇੱਥੇ ਜਿੱਥੇ ਪਿਆ ਰਹਿੰਦਾ ਸੜਕਾਂ ਛੁੜਕਾਂ ਦੇ ਇਹਦੇ ਵਿੱਚ ਨਾਲੇ 'ਚ ਡਿੱਗ ਕੇ ਰਾਤ ਇਹਦੀ ਅੱਜ ਡੈਥ ਹੋ ਗਈ ਆ। ਇਹ ਪੂਰਾ ਹੋ ਗਿਆ ਜੀ, ਇਹ ਰਾਤ ਦਾ ਆਕੜ ਗਿਆ ਸਰੀਰ ਇਹਦਾ ਪਏ ਦਾ ਵਿੱਚ ਨਾਲੇ ਦੇ ਵਿੱਚ। ਨਹੀਂ ਜੀ, ਇਹਦਾ ਇੱਕ ਟਿਕਾਣਾ ਨਹੀਂ, ਇਹ ਕੋਈ ਦਸ ਦਿਨ ਉੱਥੇ ਤੇ ਦਸ ਦਿਨ ਉੱਥੇ, ਕਿਉਂਕਿ ਇਹਦੇ ਵਰਗੇ ਸਾਡੇ ਪਿੰਡ 'ਚ ਬਹੁਤ ਆ। ਇਹਦੇ ਵਰਗੇ ਸਾਡੇ ਪਿੰਡ 'ਚ ਪ੍ਰਵਾਸੀ ਜਿਹੜੇ ਬਾਹਰ ਦੇ ਆਏ ਦਾ ਬਹੁਤ ਆ, ਜਿਹੜੇ ਸਿਰਫ ਨਸ਼ੇ ਦੇ ਕਾਰਨ ਇੱਥੇ ਰਹਿੰਦੇ ਸਾਡੇ ਪਿੰਡ 'ਚ, ਕਿਉਂਕਿ ਇੱਥੇ ਨਸ਼ਾ ਜਿਹੜੀ ਫੈਸਿਲਿਟੀ ਆ ਨਸ਼ੇ ਦੀ ਬਹੁਤ ਜਲਦੀ ਮਿਲ ਜਾਂਦੀ, ਜਿੱਥੋਂ ਮਰਜ਼ੀ ਲੈ ਲਓ ਜਾ ਕੇ। ਅਨਲੀਗਲ ਸ਼ਰਾਬ ਵੀ, ਚਿੱਟਾ ਵੀ, ਹਰ ਚੀਜ਼ ਮਿਲਦੀ ਹੈ ਇੱਥੇ ਜੀ ਸਾਡੇ ਪਿੰਡ ਵਾਂਖਾ ਦੇ ਵਿੱਚ। ਪੋਲੀਟੀਕਲ ਮਸ਼ਹੂਰ ਆ। ਦੂਸਰਾ ਨੰਬਰ ਅਸੀਂ ਇਹ ਮੰਗ ਕਰਦੇ ਵੀ ਇਹਦੇ ਵਰਗੇ ਪ੍ਰਵਾਸੀ ਆ ਜਿਹੜੇ ਅਨਲੀਗਲ ਬੰਦੇ ਆ, ਅਵਾਂਖੇ ਦੇ ਵਿੱਚ ਬਹੁਤ ਜ਼ਿਆਦਾ ਰਹਿੰਦੇ ਆ। ਅਸੀਂ ਪੁਲਿਸ ਕੋਲ ਮੰਗ ਕਰਨੇ ਵੀ ਵੈਰੀਫਿਕੇਸ਼ਨ ਕਰਕੇ ਇਹਨਾਂ ਦੀ ਸਾਰੀ ਜਿੰਨੇ ਵਾਂਖੇ ਪਿੰਡ ਦੇ ਵਿੱਚ ਡਿਟੇਲ ਕੱਢ ਕੇ ਇਹਨਾਂ ਨੂੰ ਆਪੋ ਆਪਣੇ ਜਿਹੜੇ ਪਿੰਡਾਂ ਦੇ ਵਿੱਚ, ਆਪਣੇ ਸਟੇਟਾਂ ਦੇ ਵਿੱਚ ਭੇਜਿਆ ਜਾਏ, ਕਿਉਂਕਿ ਬਹੁਤ ਜ਼ਿਆਦਾ ਬੰਦੇ ਇਹੋ ਜਿਹੇ ਰਹਿੰਦੇ ਆ ਜਿਹੜੇ ਅਨਲੀਗਲ ਨਸ਼ੇ ਦੇ ਮਾਰੇ ਇੱਥੇ ਰਹਿੰਦੇ ਆ।
ਮੈਂ ਕਿਹਾ ਜੀ, ਇਹ ਡਾਕਟਰ ਦੱਸੂਗਾ, ਇਹ ਡਾਕਟਰ ਕੋਲ ਲਿਜਾ ਕੇ ਵੇਖਦੇ ਆ। ਇਹਦੇ ਬਾਰੇ ਡਾਕਟਰ ਹੀ ਦੱਸ ਸਕਦਾ ਜੀ। ਜੋ ਵੀ ਪੋਸਟਮਾਰਟਮ 'ਚ ਰਿਪੋਰਟ ਆਊਗੀ, ਉਹਦੇ ਮੁਤਾਬਕ ਕਾਰਵਾਈ ਹੋਊਗੀ।
ਵਜੋਂ ਜਾਣੇ ਜਾਂਦੇ ਪਿੰਡ ਅਵਾਂਖਾ ਵਿੱਚ ਇੱਕ ਹੋਰ ਵਿਅਕਤੀ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ। ਪਿੰਡ ਵਿੱਚ ਇਸ ਘਟਨਾ ਤੋਂ ਬਾਅਦ ਸਨਸਨੀ ਫੈਲ ਗਈ। ਮੌਤਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਪਿਛਲੇ ਲੰਬੇ ਸਮੇਂ ਤੋਂ ਇਹ ਮੌਤਾਂ ਦਾ ਸਿਲਸਿਲਾ ਚੱਲ ਰਿਹਾ ਹੈ। ਕੁਝ ਮਹੀਨੇ ਪਹਿਲਾਂ ਹੀ ਪਿੰਡ ਦੇ ਨਜ਼ਦੀਕ ਤਿੰਨ ਨੌਜਵਾਨਾਂ ਦੀਆਂ ਲਾਸ਼ਾਂ ਮਿਲੀਆਂ ਸਨ। ਜਦੋਂ ਪੁਲਿਸ ਹਰਕਤ ਵਿੱਚ ਆਈ, ਪਿੰਡ ਵਿੱਚ ਸਰਚ ਆਪਰੇਸ਼ਨ ਕਰਕੇ ਕਈ ਨਸ਼ੇੜੀਆਂ ਤੇ ਨਸ਼ੇ ਕਰਨ ਵਾਲਿਆਂ ਨੂੰ ਫੜਿਆ ਗਿਆ। ਇਸ ਤੋਂ ਬਾਅਦ ਪੈਟਰੋਲ ਪੰਪ ਤੇ ਪੈਟਰੋਲ ਪਵਾਉਣ ਆਏ ਨੌਜਵਾਨਾਂ ਦੀ ਪੰਪ ਦੇ ਬਾਥਰੂਮ ਵਿੱਚ ਇੰਜੈਕਸ਼ਨ ਲਗਾਉਂਦਿਆਂ ਕਾਰਨ ਮੌਤ ਹੋ ਗਈ ਸੀ। ਇਸ ਤੋਂ ਇਲਾਵਾ ਦੀਨਾਨਗਰ ਦੇ ਪ੍ਰਮੁੱਖ ਸ਼ਹਿਨਾਈ ਪੈਲੇਸ ਦੇ ਨਜ਼ਦੀਕ ਇੱਕ ਨੌਜਵਾਨ ਦੀ ਲਾਸ਼ ਮਿਲੀ ਸੀ, ਜਿਸ ਦੇ ਕੋਲ ਇੱਕ ਸਿਰਿੰਜ ਪਈ ਸੀ ਤੇ ਹੁਣ ਇੱਕ ਹੋਰ ਨੌਜਵਾਨ ਦੀ ਲਾਸ਼ ਮਿਲਣ ਨਾਲ ਸਨਸਨੀ ਫੈਲ ਗਈ।
ਇਹ ਜੀ ਇਹ ਪ੍ਰਵਾਸੀ ਆ ਜੀ, ਕੋਈ ਬਿ- ਪਤਾ ਨਹੀਂ ਬਿਹਾਰ ਤੋਂ ਆ ਕੋਈ ਯੂਪੀ ਤੋਂ ਆ। ਸਾਡਾ ਪਿੰਡ ਵਾਂਖਾ ਆ, ਉਹ ਜੋ ਚਿੱਟੇ ਦੇ ਨਸ਼ੇ ਦੇ ਗੜ੍ਹ ਵਜੋਂ ਜਾਣਿਆ ਜਾਂਦਾ। ਦੇਸੀ ਸ਼ਰਾਬ, ਚਿੱਟਾ, ਹਰ ਚੀਜ਼ ਦਾ ਨਸ਼ਾ ਜਿਹੜਾ ਇੱਥੇ ਸ਼ਰੇਆਮ ਵਿਕਦਾ ਜੀ।
ਇਹ ਪ੍ਰਵਾਸੀ ਆ, ਇਹਦੇ ਵਰਗੇ ਬਹੁਤ ਪ੍ਰਵਾਸੀ ਆ ਜਿਹੜੇ ਨਸ਼ਾ ਕਰਨ ਦੇ ਮਾਰੇ ਇੱਥੇ ਅਨਲੀਗਲ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਰਹਿੰਦੇ ਆ। ਇਹ ਪਿਛਲੇ ਪੰਜ ਛੇ ਸਾਲ ਤੋਂ ਇੱਥੇ ਰਹਿ ਰਿਹਾ ਤੇ ਇਹਦੀ ਨਾ ਕੋਈ ਵੈਰੀਫਿਕੇਸ਼ਨ ਆ, ਨਾ ਇਹਦਾ ਕੋਈ ਨਾਂ ਪਤਾ ਹੈ ਜੀ, ਨਾ ਕੋਈ ਨਾਂ ਪਤਾ ਇਹਦਾ ਪਤਾ ਕਿਸੇ ਨੂੰ, ਕਿਸੇ ਨੂੰ ਨਹੀਂ ਪਤਾ ਕਿੱਥੋਂ ਆਇਆ ਦਾ ਕਿੱਥੋਂ ਨਹੀਂ। ਅੱਜ ਇਹ ਰਾਤ ਕੋਈ ਓਵਰਡੋਜ਼ ਦੇ ਕਾਰਨ ਇੱਥੇ ਜਿੱਥੇ ਪਿਆ ਰਹਿੰਦਾ ਸੜਕਾਂ ਛੁੜਕਾਂ ਦੇ ਇਹਦੇ ਵਿੱਚ ਨਾਲੇ 'ਚ ਡਿੱਗ ਕੇ ਰਾਤ ਇਹਦੀ ਅੱਜ ਡੈਥ ਹੋ ਗਈ ਹੈ। ਇਹ ਪੂਰਾ ਹੋ ਗਿਆ ਦਾ ਜੀ, ਇਹ ਰਾਤ ਦਾ ਆਕੜ ਗਿਆ ਸਰੀਰ ਇਹਦਾ ਪਏ ਦਾ ਵਿੱਚ ਨਾਲੇ ਦੇ ਵਿੱਚ। ਨਹੀਂ ਜੀ, ਇਹਦਾ ਇੱਕ ਟਿਕਾਣਾ ਨਹੀਂ, ਇਹ ਕੋਈ ਦਸ ਦਿਨ ਉੱਥੇ ਤੇ ਦਸ ਦਿਨ ਉੱਥੇ, ਕਿਉਂਕਿ ਇਹਦੇ ਵਰਗੇ ਸਾਡੇ ਪਿੰਡ 'ਚ ਬਹੁਤ ਆ। ਇਹਦੇ ਵਰਗੇ ਸਾਡੇ ਪਿੰਡ 'ਚ ਪ੍ਰਵਾਸੀ ਜਿਹੜੇ ਬਾਹਰ ਦੇ ਆਏ ਦਾ ਬਹੁਤ ਆ, ਜਿਹੜੇ ਸਿਰਫ ਨਸ਼ੇ ਦੇ ਕਾਰਨ ਇੱਥੇ ਰਹਿੰਦੇ ਸਾਡੇ ਪਿੰਡ 'ਚ, ਕਿਉਂਕਿ ਇੱਥੇ ਨਸ਼ਾ ਜਿਹੜੀ ਫੈਸਿਲਿਟੀ ਆ ਨਸ਼ੇ ਦੀ ਬਹੁਤ ਜਲਦੀ ਮਿਲ ਜਾਂਦੀ, ਜਿੱਥੋਂ ਮਰਜ਼ੀ ਲੈ ਲਓ ਜਾ ਕੇ। ਅਨਲੀਗਲ ਸ਼ਰਾਬ ਵੀ, ਚਿੱਟਾ ਵੀ, ਹਰ ਚੀਜ਼ ਮਿਲਦੀ ਹੈ ਇੱਥੇ ਜੀ ਸਾਡੇ ਪਿੰਡ ਵਾਂਖਾ ਦੇ ਵਿੱਚ। ਪੋਲੀਟੀਕਲ ਮਸ਼ਹੂਰ ਆ। ਦੂਸਰਾ ਨੰਬਰ ਅਸੀਂ ਇਹ ਮੰਗ ਕਰਦੇ ਵੀ ਇਹਦੇ ਵਰਗੇ ਪ੍ਰਵਾਸੀ ਆ ਜਿਹੜੇ ਅਨਲੀਗਲ ਬੰਦੇ ਆ, ਅਵਾਂਖੇ ਦੇ ਵਿੱਚ ਬਹੁਤ ਜ਼ਿਆਦਾ ਰਹਿੰਦੇ ਆ। ਅਸੀਂ ਪੁਲਿਸ ਕੋਲ ਮੰਗ ਕਰਨੇ ਵੀ ਵੈਰੀਫਿਕੇਸ਼ਨ ਕਰਕੇ ਇਹਨਾਂ ਦੀ ਸਾਰੀ ਜਿੰਨੇ ਵਾਂਖੇ ਪਿੰਡ ਦੇ ਵਿੱਚ ਡਿਟੇਲ ਕੱਢ ਕੇ ਇਹਨਾਂ ਨੂੰ ਆਪੋ ਆਪਣੇ ਜਿਹੜੇ ਪਿੰਡਾਂ ਦੇ ਵਿੱਚ, ਆਪਣੇ ਸਟੇਟਾਂ ਦੇ ਵਿੱਚ ਭੇਜਿਆ ਜਾਏ, ਕਿਉਂਕਿ ਬਹੁਤ ਜ਼ਿਆਦਾ ਬੰਦੇ ਇਹੋ ਜਿਹੇ ਰਹਿੰਦੇ ਆ ਜਿਹੜੇ ਅਨਲੀਗਲ ਨਸ਼ੇ ਦੇ ਮਾਰੇ ਇੱਥੇ ਰਹਿੰਦੇ ਆ।
ਮੈਂ ਕਿਹਾ ਜੀ, ਇਹ ਡਾਕਟਰ ਦੱਸੂਗਾ, ਇਹ ਡਾਕਟਰ ਕੋਲ ਲਿਜਾ ਕੇ ਵੇਖਦੇ ਆ। ਇਹਦੇ ਬਾਰੇ ਡਾਕਟਰ ਹੀ ਦੱਸ ਸਕਦਾ ਜੀ। ਜੋ ਵੀ ਪੋਸਟਮਾਰਟਮ 'ਚ ਰਿਪੋਰਟ ਆਊਗੀ, ਉਹਦੇ ਮੁਤਾਬਕ ਕਾਰਵਾਈ ਹੋਊਗੀ।